ਹੁਣ ਤੋਂ ਕੁਝ ਸਮਾਂ ਬਾਅਦ ਹੋਵੇਗੀ ਇੱਕ ਵੱਡੀ ਅਹਿਮ ਕੈਬਨਿਟ ਮੀਟਿੰਗ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਤੇ ਹੋਣ ਵਾਲੀ ਇਸ ਵੱਡੀ ਮੀਟਿੰਗ ਦੇ ਵਿੱਚ ਲਏ ਜਾ ਸਕਦੇ ਨੇ ਵੱਡੇ ਫੈਸਲੇ। ਲੈਂਡ ਪੂਲਿੰਗ ਮਾਮਲੇ ਦੇ ਉੱਪਰ ਲਗਾਈ ਜਾ ਸਕਦੀ ਹੈ ਰੋਕ, ਇਸ ਤਰੀਕੇ ਦੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿਆਸਰਾਈਆਂ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਆ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਹੁਣ ਤੋਂ ਕੁਝ ਸਮਾਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਚੰਡੀਗੜ੍ਹ ਰਿਹਾਇਸ਼ ਵਿਖੇ ਇੱਕ ਕੈਬਨਿਟ ਮੀਟਿੰਗ ਕੀਤੀ ਜਾ ਰਹੀ ਹੈ। ਇਸ ਅਹਿਮ ਕੈਬਨਿਟ ਮੀਟਿੰਗ ਦੇ ਵਿੱਚ ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿਸ ਤਰੀਕੇ ਵਿਰੋਧੀਆਂ ਦੇ ਵੱਲੋਂ ਭਾਰੀ ਭਰਕਮ ਤਰੀਕੇ ਦੇ ਨਾਲ ਇਸ ਲੈਂਡ ਪੂਲਿੰਗ ਮਾਮਲੇ ਦੀ ਵਿਰੋਧਤਾ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਚਾਲੀ ਹਜ਼ਾਰ ਏਕੜ ਪੈਲੀ ਜਿਹੜੀ ਹੈ ਉਸ ਨੂੰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਉਹਨਾਂ ਨੂੰ ਦੇਣ ਦੀ ਗੁਜ਼ਾਰਿਸ਼ ਕੀਤੀ ਗਈ ਹੈ। ਹਾਲਾਂਕਿ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਵੱਖ-ਵੱਖ ਆ ਜਿਹੜੇ ਅਹੁਦੇਦਾਰ ਨੇ, ਉਹਨਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਅਸੀਂ ਕਿਸੇ ਵੀ ਤਰੀਕੇ ਦੀ ਕੋਈ ਜ਼ੋਰਾ ਜ਼ਰਬੀ ਨਹੀਂ ਕਰਾਂਗੇ, ਜਿਸ ਦੇ ਤਹਿਤ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਕਿਸਾਨ ਇਸ ਐਕਵਾਇਰ ਕੀਤੀ ਜਾਣ ਵਾਲੀ ਪੈਲੀ ਦੇ ਹੱਕਦਾਰ ਨੇ ਜਾਂ ਫਿਰ ਉਸ ਦੇ ਮਾਲਕ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਉਹ ਆਪਣੀ ਜ਼ਮੀਨ ਜਿਹੜੀ ਸਰਕਾਰ ਨੂੰ ਦੇਣਾ ਚਾਹੁੰਦੇ ਨੇ ਤਾਂ ਉਹ ਦੇ ਸਕਦੇ ਨੇ, ਤੇ ਜਿਨ੍ਹਾਂ ਨੂੰ ਇਹ ਜ਼ਮੀਨ ਦਿੱਤੀ ਜਾਏਗੀ ਜਾਂ ਫਿਰ ਜਿਨ੍ਹਾਂ ਦੇ ਵੱਲੋਂ ਇਹ ਜ਼ਮੀਨ ਦਿੱਤੀ ਜਾਏਗੀ ਉਹਨਾਂ ਨੂੰ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਏਕੜ ਤੱਕ ਦਾ ਮੁਆਵਜ਼ਾ ਜਿਹੜਾ ਜਾਂ ਫਿਰ ਕਹਿ ਲਈਏ ਠੇਕਾ ਜਿਹੜਾ, ਜਦੋਂ ਤੱਕ ਕਿਉਂਕਿ ਇਹ ਇੱਕ ਰਿਹਾਇਸ਼ੀ ਇਲਾਕਾ ਜਿਹੜਾ ਉਹ ਡਿਵੈਲਪ ਹੋਏਗਾ ਤੇ ਇਸ ਤਰੀਕੇ ਦੀ ਗਤੀਵਿਧੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਇਸ ਤਰੀਕੇ ਅਜਾਇਆਂ ਉਸ ਦੀ ਜ਼ਮੀਨ ਨਹੀਂ ਜਾਣ ਦਿੱਤੀ ਜਾਏਗੀ, ਜਿਸ ਦੇ ਵਿੱਚ ਪੰਜਾਹ ਹਜ਼ਾਰ ਤੋਂ ਇੱਕ ਲੱਖ ਰੁਪਏ ਦਾ ਠੇਕਾ ਓਨਾ ਚਿਰ ਤੱਕ ਮਿਲੇਗਾ ਜਦੋਂ ਤੱਕ ਇਹ ਜ਼ਮੀਨ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਡਿਵੈਲਪ ਨਹੀਂ ਹੋ ਜਾਂਦੀ। ਹਜ਼ਾਰ ਗਜ ਦੇ ਘਰ ਦੀ ਜਗ੍ਹਾ ਦਿੱਤੀ ਗਈ ਹੈ ਤੇ ਦੋ ਸੌ ਗਜ ਦੇ ਕਹਿ ਲਈਏ ਕਿ ਉੱਥੇ ਆਪਣੇ ਕਾਰੋਬਾਰ ਖੋਲ੍ਹਣ ਦੇ ਲਈ ਜਗ੍ਹਾ ਦੇਣ ਦੀ ਗੱਲ ਜਿਹੜੀ ਹੈ ਉਹ ਵੀ ਕਹੀ ਜਾ ਰਹੀ ਹੈ। ਹਾਲਾਂਕਿ ਇਹ ਸੱਚਾਈਆਂ ਕਿੰਨੀਆਂ ਕੁ ਸੱਚ ਸਾਬਤ ਹੁੰਦੀਆਂ ਨੇ, ਇਹ ਕਹੀਆਂ ਗਈਆਂ ਗੱਲਾਂ ਕਿੰਨੀਆਂ ਕੁ ਸੱਚ ਸਾਬਤ ਹੁੰਦੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਬਿਆਨੇਗਾ। ਪਰ ਅੱਜ ਕੁਝ ਸਮਾਂ ਬਾਅਦ ਹੁਣ ਇਸ ਹੋਣ ਵਾਲੀ ਕੈਬਨਿਟ ਮੀਟਿੰਗ ਦੇ ਵਿੱਚ ਇਸ ਬਾਬਤ ਵੱਡਾ ਫੈਸਲਾ ਵੀ ਲਿਆ ਜਾ ਸਕਦਾ ਹੈ। ਨਾਲ ਦੀ ਨਾਲ ਕੁਝ ਲੋਕਾਂ ਦੇ ਵੱਲੋਂ ਇਹ ਵੀ ਘੁਸਰ-ਭੁਸਰ ਕੀਤੀ ਜਾ ਰਹੀ ਹੈ ਕਿ ਸ਼ਾਇਦ ਸਰਕਾਰ ਦੇ ਵੱਲੋਂ ਇਸ ਸਾਰੀ ਸਕੀਮ ਦੇ ਉੱਪਰ ਰੋਕ ਵੀ ਲਗਾਈ ਜਾ ਸਕਦੀ ਹੈ। ਹਾਲਾਂਕਿ ਕਿਸੇ ਵੀ ਤਰੀਕੇ ਦਾ ਸਪਸ਼ਟੀਕਰਨ, ਕੋਈ ਵੀ ਪੁਸ਼ਟੀ ਇਸ ਖਬਰ ਦੇ ਬਾਰੇ ਹਮਦਰਦ ਮੀਡੀਆ ਗਰੁੱਪ ਦੇ ਵੱਲੋਂ ਨਹੀਂ ਸਾਂਝੀ ਕੀਤੀ ਜਾ ਰਹੀ, ਪਰ ਕਿਆਸਰਾਈਆਂ ਜਿਹੜੀਆਂ ਨੇ ਉਹ ਜ਼ਰੂਰ ਲੋਕਾਂ ਦੇ ਦਿਲ ਦੇ ਵਿੱਚ, ਲੋਕਾਂ ਦੇ ਮਨ ਦੇ ਵਿੱਚ ਇਹ ਬਣੀਆਂ ਪਈਆਂ ਨੇ ਕਿ ਸਰਕਾਰ ਦੀ ਜੇਕਰ ਵੱਡੇ ਪੱਧਰ ਦੇ ਉੱਪਰ ਵਿਰੋਧਤਾ ਹੁੰਦੀ ਹੈ ਤਾਂ ਇਸ ਦੇ ਉੱਪਰ ਸਰਕਾਰ ਦੇ ਵੱਲੋਂ ਵਿਚਾਰ ਵਿਮਰਸ਼, ਵਿਚਾਰ ਵਟਾਂਦਰਾ ਜ਼ਰੂਰ ਕਰ ਲੈਣਾ ਚਾਹੀਦਾ ਹੈ। ਸੋ ਇਸ ਅੱਜ ਦੀ ਹੋਣ ਵਾਲੀ ਅਹਿਮ ਕੈਬਨਿਟ ਮੀਟਿੰਗ ਤੋਂ ਬਾਅਦ ਵੱਖ-ਵੱਖ ਤਰੀਕੇ ਦੇ ਨਾਲ ਉੱਠਦੇ ਵਿਰੋਧੀਆਂ ਦੇ ਸਵਾਲ ਜਿਹੜੇ ਨੇ, ਉਹਨਾਂ ਦੇ ਜਵਾਬ ਦੇਣ ਦੇ ਲਈ ਵੀ ਹੋ ਸਕਦਾ ਹੈ ਕਿ ਪੰਜਾਬ ਸਰਕਾਰ ਵਾਲੇ ਪੱਖ ਤੋਂ ਇੱਕ ਪ੍ਰੈਸ ਵਾਰਤਾ ਕੀਤੀ ਜਾਵੇ ਤੇ ਉਸ ਪ੍ਰੈਸ ਵਾਰਤਾ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਣ ਜਿਸ ਦੇ ਨਾਲ ਇਸ ਸਾਰੇ ਧੁੰਦਲੇ ਹੋਏ ਮਾਮਲੇ ਦੇ ਉੱਪਰ ਕੁਝ ਕੁ ਤਸਵੀਰ ਸਾਫ਼ ਹੁੰਦੀ ਦਿਖਾਈ ਦੇਵੇਗੀ। ਪਰ ਇਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਹੇਗਾ, ਇਹ ਵੀ ਦੇਖਣ ਵਾਲੀ ਗੱਲ ਹੈ। ਨਾਲ ਦੀ ਨਾਲ ਇਸ ਹੋਣ ਵਾਲੀ ਮੀਟਿੰਗ ਤੋਂ ਬਾਅਦ ਕੀ ਵਿਰੋਧੀਆਂ ਦੇ ਵੱਲੋਂ ਚੁੱਕੇ ਗਏ ਸਵਾਲਾਂ ਦੇ ਜਵਾਬ ਦੇਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸਕਸ਼ਮ ਸਾਬਤ ਹੋ ਪਾਏਗੀ, ਇਹ ਵੀ ਵੱਡਾ ਸਵਾਲ ਹੈ। ਨਾਲ ਦੀ ਨਾਲ ਜਿਹੜੇ ਕਿਸਾਨਾਂ ਦੇ ਸਰਕਾਰ ਦੇ ਹੱਕ ਦੇ ਵਿੱਚ ਭੁਗਤਣ ਦੇ ਦਾਅਵੇ ਵਾਅਦੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਵਿਧਾਇਕ ਤੇ ਮੰਤਰੀ ਸਾਹਿਬਾਨ ਕਰ ਰਹੇ ਨੇ, ਉਹਨਾਂ ਦਾਅਵਿਆਂ ਦੇ ਵਿੱਚ, ਉਹਨਾਂ ਤਮਾਮ ਕਹੀਆਂ ਗਈਆਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਅੱਜ ਦੀ ਅਹਿਮ ਮੀਟਿੰਗ ਤੋਂ ਬਾਅਦ ਇਹਦੇ ਬਾਰੇ ਵੀ ਜਾਣਕਾਰੀਆਂ ਜ਼ਰੂਰ ਪ੍ਰਾਪਤ ਹੋਣ ਦੀ ਆਸ ਪ੍ਰਗਟਾਈ ਜਾ ਰਹੀ ਹੈ। ਸੋ ਤੁਹਾਡਾ ਇਸ ਮਾਮਲੇ ਦੇ ਉੱਪਰ ਕੀ ਕਹਿਣਾ ਹੈ? ਕਮੈਂਟ ਸੈਕਸ਼ਨ ਦੇ ਜ਼ਰੀਏ ਤੁਸੀਂ ਵੀ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਜ਼ਰੂਰ ਸਾਂਝੀ ਕਰਨਾ ਕਿ ਪੰਜਾਬ ਦੇ ਇਸ ਇਲਾਕੇ ਦੇ ਵਿੱਚੋਂ ਚਾਲੀ ਹਜ਼ਾਰ ਏਕੜ ਜਿਹੜੀ ਜ਼ਮੀਨ ਅਕਵਾਇਰ ਕਰਨ ਦੀ ਗੱਲ ਸਰਕਾਰ ਦੇ ਵੱਲੋਂ ਕਹੀ ਗਈ ਹੈ ਜਾਂ ਫਿਰ ਧੱਕੇ ਦੇ ਨਾਲ ਕਿਸਾਨਾਂ ਦੇ ਕੋਲੋਂ ਕਹਿੰਦੇ ਜ਼ਮੀਨ ਨਹੀਂ ਲਈ ਜਾਣੀ, ਜਿਹਦਾ ਦਿਲ ਕਰੇਗਾ ਉਹ ਦੇ ਸਕਦਾ ਹੈ, ਜਿਹਦਾ ਦਿਲ ਨਹੀਂ ਕਰੇਗਾ ਉਹ ਨਹੀਂ ਵੀ ਦੇ ਸਕਦਾ। ਪਰ ਪਿਛਲੇ ਦਿਨੀ ਅਖਬਾਰਾਂ ਦੇ ਵਿੱਚ ਜਿਸ ਤਰੀਕੇ ਖਸਰੇ ਨੰਬਰ ਸਾਂਝੇ ਕੀਤੇ ਗਏ ਨੇ, ਉਹ ਇੱਕ ਤਰੀਕੇ ਦੇ ਨਾਲ ਇਸ ਜਗ੍ਹਾ ਨੂੰ ਫਰੀਜ਼ ਕਰਨ ਦੀ ਗਤੀਵਿਧੀ ਹੁੰਦੀ ਹੈ ਕਿ ਨਾ ਤਾਂ ਇਹਨੂੰ ਇਸ ਦਾ ਮਾਲਕ ਵੇਚ ਸਕਦਾ ਹੈ, ਨਾ ਹੀ ਕਿਸੇ ਦੇ ਨਾਮ ਦੇ ਉੱਪਰ ਟਰਾਂਸਫਰ ਕਰ ਸਕਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਲੈਂਡ ਪੂਲਿੰਗ ਦੇ ਮਾਮਲੇ ਦੇ ਬਾਰੇ ਤੁਹਾਡੇ ਮਨ ਦੇ ਵਿੱਚ ਕੀ ਕੁਝ ਵਿਚਾਰ ਨੇ, ਕੀ ਕੁਝ ਤੁਸੀਂ ਸੋਚ ਵਿਚਾਰ ਰੱਖਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ ਤੇ ਨਾਲ ਦੀ ਨਾਲ ਇਸ ਖਬਰ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਪੁਖਤਾ ਜਾਣਕਾਰੀਆਂ ਭਰਪੂਰ ਇਹ ਖਬਰ ਪਹੁੰਚਦੀ ਹੋ ਸਕੇ। ਸੋ ਮੀਟਿੰਗ ਤੋਂ ਬਾਅਦ ਕੀ ਕੁਝ ਇਸ ਦੇ ਵਿੱਚ ਵੱਡੇ ਫੈਸਲੇ ਲਏ ਜਾਂਦੇ ਨੇ, ਉਸ ਦੇ ਬਾਬਤ ਵੀ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਇਸੇ ਤਰੀਕੇ ਹਮਦਰਦ ਟੀਵੀ ਦੇ ਉੱਪਰ ਸਾਂਝੀ ਕਰਦੇ ਜਾਵਾਂਗੇ।